ਸਾਰੰਗ ਮਹੱਲਾ ਪੰਜਵਾਂ। ਮੇਰਾ ਪ੍ਰਭ ਸੰਗੇ ਅੰਤਰ ਜਾਮੀ, ਆਗੈ ਕੁਸ਼ਲ ਪਾਛੈ ਖੇਮ ਸੂਖਾ, ਸਿਮਰਤ ਨਾਮ ਸੁਆਮੀ ਰਹਾਉ। ਸਾਜਨ ਮੀਤ ਸਖਾ ਹਰ ਮੇਰੈ, ਗੁਣ ਗੋਪਾਲ ਹਰ ਰਾਇਆ। ਬਿਸਰ ਨਾ ਜਾਈ ਨਿਮਖ ਹਿਰਦੈ ਤੇ, ਪੂਰੈ ਗੁਰੂ ਮਲਾਇਆ। ਕਰ ਕਿਰਪਾ ਰਾਖੇ ਦਾਸ ਆਪਣੇ, ਜੀ ਜੰਤ ਵਸ ਜਾ ਕੈ। ਏਕਾ ਲਿਵ ਪੂਰਨ ਪਰਮੇਸ਼ਰ, ਭਉ ਨਹੀਂ ਨਾਨਕ ਤਾਂ ਕੈ। ਸਾਰੰਗ ਮਹੱਲਾ ਪੰਜਵਾਂ। ਜਾਂ ਕੈ RAM ਕੋ ਬਲ ਹੋਏ, ਸਗਲ ਮਨੋਰਥ ਪੂਰਨ ਤਾਹੂ ਕੇ, ਦੂਖ ਨਾ ਵਿਆਪੈ ਕੋਇ ਰਹਾਉ। ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸੁਣ ਜੀਵਾਂ ਤਿਸ ਸੋਏ। ਉਦਮ ਕਰੋ ਦਰਸ਼ਨ ਪੇਖਨ ਕੋ, ਕਰਮ ਪ੍ਰਾਪਤ ਹੋਏ। ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋਂ, ਦੂਸਰ ਨਾਹੀ ਕੋਏ। ਦਾਨ ਦੇਹ ਨਾਨਕ ਆਪਣੇ ਕੋ, ਚਰਨ ਜੀਵਾਂ ਸੰਤ ਧੋਏ। ਸਾਰੰਗ ਮਹੱਲਾ ਪੰਜਵਾਂ। ਜੀਵਤ RAM ਕੇ ਗੁਣ ਗਾਏ, ਕਰੋ ਕਿਰਪਾ ਗੋਪਾਲ ਬੀਠਲੇ, ਬਿਸਰ ਨਾ ਕਬਹੀ ਜਾਏ ਰਹਾਉ। ਮਨ ਤਨ ਧਨ ਸਭ ਤੁਮਰਾ ਸੁਆਮੀ, ਆਨ ਨਾ ਦੂਜੀ ਜਾਏ। ਜਿਉ ਤੂੰ ਰਾਖਹਿ ਤਿਵ ਹੀ ਰਹਿਣਾ, ਤੁਮਰਾ ਪੈਨੈ ਖਾਏ। ਸਾਧ ਸੰਗਤ ਕੈ ਬਲ ਬਲ ਜਾਈ, ਬਹੁੜ ਨਾ ਜਨਮਾ ਧਾਏ। ਨਾਨਕ ਦਾਸ ਤੇਰੀ ਸਰਨਾਈ, ਜਿਉ ਭਾਵੈ ਤਿਵੈ ਚਲਾਏ। ਸਾਰੰਗ ਮਹੱਲਾ ਪੰਜਵਾਂ। ਮਨ ਰੇ ਨਾਮ ਕੋ ਸੁਖ ਸਾਰ, ਆਨ ਕਾਮ ਵਿਕਾਰ ਮਾਇਆ, ਸਗਲ ਦੀਸਹਿ ਛਾਰ ਰਹਾਉ। ਗ੍ਰਹਿ ਅੰਧ ਕੂਪ ਪਤਤ ਪ੍ਰਾਣੀ, ਨਰਕ ਘੋਰ ਗੁਬਾਰ। ਅਨਕ ਜੋਨੀ ਭ੍ਰਮਤ ਹਾਰਿਓ, ਭ੍ਰਮਤ ਬਾਰੰਬਾਰ। ਪਤਤ ਪਾਵਨ ਭਗਤ ਬਛਲ, ਦੀਨ ਕਿਰਪਾ ਧਾਰ। ਕਰ ਜੋੜ ਨਾਨਕ ਦਾਨ ਮੰਗੈ, ਸਾਧ ਸੰਗ ਉਧਾਰ। ਸਾਰੰਗ ਮਹੱਲਾ ਪੰਜਵਾਂ। ਬਿਰਾਜਤ RAM ਕੋ ਪ੍ਰਤਾਪ, ਆਦ ਬਿਆਦ ਉਪਾਦ ਸਭ ਨਾਸੀ, ਬਿਨਸੇ ਤੀਨੈ ਤਾਪ ਰਹਾਉ। ਤ੍ਰਿਸ਼ਨਾ ਬੁੱਝੀ ਪੂਰਨ ਸਭ ਆਸਾ, ਚੂਕੇ ਸੋਗ ਸੰਤਾਪ। ਗੁਣ ਗਾਵਤ ਅਚੁਤ ਅਬਨਾਸੀ, ਮਨ ਤਨ ਆਤਮ ਧਰਾਪ। ਕਾਮ ਕ੍ਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ। ਭਗਤ ਵਚਲ ਭੈ ਕਾਟਨ ਹਾਰੇ, ਨਾਨਕ ਕੇ ਮਾਈ ਬਾਪ। ਸਾਰੰਗ ਮਹੱਲਾ ਪੰਜਵਾਂ। ਆਤੁਰ ਨਾਮ ਬਿਨ ਸੰਸਾਰ, ਤ੍ਰਿਪਤ ਨਾ ਹੋਵਤ ਕੂਕਰੀ ਆਸਾ। ਇਤ ਲਾਗੋ ਵਿਖਿਆ ਛਾਰ ਰਹਾਉ। ਪਾਏ ਠਗੌਰੀ ਆਪ ਭਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਖ ਨਾ ਸਿਮਰਿਓ, ਜਮ ਕੰਕਰ ਕਰਤ ਖੁਆਰ। ਹੋਹੁ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤਹਿ ਕੀਰਾ ਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਸਾਰੰਗ ਮਹੱਲਾ ਪੰਜਵਾਂ। ਮੈਲਾ ਹਰ ਕੇ ਨਾਮ ਬਿਨ ਜੀਉ, ਤਿਨ ਪ੍ਰਭ ਸਾਚੈ ਆਪ ਭੁਲਾਇਆ, ਬਿਖੈ ਠਗੌਰੀ ਪੀਓ ਰਹਾਉ। ਕੋਟ ਜਨਮ ਭਰਮਤੋ ਬਹੁ ਭਾਂਤੀ, ਥਿਤ ਨਹੀਂ ਕਤਹੂ ਪਾਈ। ਪੂਰਾ ਸਤਿਗੁਰ ਸਹਿਜ ਨਾ ਭੇਟਿਆ, ਸਾਕਤ ਆਵੈ ਜਾਈ। ਰਾਖ ਲੇਹੋ ਪ੍ਰਭ ਸਮਰਥ ਦਾਤੇ, ਤੁਮ ਪ੍ਰਭ ਅਗਮ ਅਪਾਰ। ਨਾਨਕ ਦਾਸ ਤੇਰੀ ਸਰਣਾਈ, ਭਵ ਜਲ ਉਤਰਿਓ ਪਾਰ। ਸਾਰੰਗ ਮਹੱਲਾ ਪੰਜਵਾਂ। ਰਮਣ ਕੋ RAM ਕੇ ਗੁਣ ਬਾਦ, ਸਾਧ ਸੰਗ ਧਿਆਈਐ ਪਰਮੇਸ਼ਰ, ਅੰਮ੍ਰਿਤ ਜਾ ਕੇ ਸਵਾਦ ਰਹਾਉ। ਸਿਮਰਤ ਏਕ ਅਚੁਤ ਅਬਨਾਸੀ, ਬਿਨਸੇ ਮਾਇਆ ਮਾਦ। ਸਹਿਜ ਅਨੰਦ ਅਨਹਦ ਧੁਨ ਬਾਣੀ, ਬਹੁਰ ਨਾ ਭਏ ਬਿਖਾਦ। ਸਨਕਾਦਿਕ ਬ੍ਰਹਮਾਦਿਕ ਗਾਵਤ, ਗਾਵਤ ਸੁਖ ਪ੍ਰਹਿਲਾਦ। ਪੀਵਤ ਅਮਿਓ ਮਨੋਹਰ ਹਰ ਰਸ, ਜਪ ਨਾਨਕ ਹਰ ਬਿਸਮਾਦ। ਸਾਰੰਗ ਮਹੱਲਾ ਪੰਜਵਾਂ। ਕੀਨੇ ਪਾਪ ਕੇ ਬਹੁ ਕੋਟ, ਦਿਨਸ ਰੈਣੀ ਥਕਤ ਨਾਹੀ, ਕਤਹਿ ਨਾਹੀ ਛੋਟ ਰਹਾਉ। ਮਹਾ ਬੱਜਰ ਬਿਖ ਬਿਆਧੀ, ਸਿਰ ਉਠਾਈ ਪੋਟ। ਉਗਰ ਗਈਆਂ ਖਿਨਹਿ ਭੀਤਰ, ਜਮਹਿ ਗਰਾਸੇ ਝੋਟ। ਪਸ਼ੂ ਪ੍ਰੇਤ ਉਸ਼ਟ ਗਰਧਬ, ਅਨਕ ਜੋਨੀ ਲੇਟ। ਭਜ ਸਾਧ ਸੰਗ ਗੋਬਿੰਦ ਨਾਨਕ, ਕਛ ਨਾ ਲਾਗੈ ਫੇਟ। ਸਾਰੰਗ ਮਹੱਲਾ ਪੰਜਵਾਂ। ਅੰਧੇ ਖਾਵਹਿ ਬਿਸੂ ਕੇ ਗਟਾਕ, ਨੈਣ ਸਰਵਨ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ ਰਹਾਉ। ਅਨਾਥ ਰਿਝਾਨ ਉਦਰ ਲੈ ਪੋਖਹਿ, ਮਾਇਆ ਗਈਆ ਹਾਟ। ਕਿਲ ਬਿਖ ਕਰਤ ਕਰਤ ਪਛਤਾਵਹਿ, ਕਬਹੂ ਨਾ ਸਾਕਹਿ ਛਾਂਟ। ਨਿੰਦਕ ਜਮਦੂਤੀ ਆਏ ਸੰਘਾਰਿਓ, ਦੇਵਹਿ ਮੂੰਡ ਉੱਪਰ ਮਟਾਕ। ਨਾਨਕ ਆਪਨ ਕਟਾਰੀ ਆਪਸ ਕੋ ਲਾਈ, ਮਨ ਆਪਣਾ ਕੀਨੋ ਫਾਟ। ਸਾਰੰਗ ਮਹੱਲਾ ਪੰਜਵਾਂ। ਟੂਟੀ ਨਿੰਦਕ ਕੀ ਅਦ ਬੀਚ, ਜਨ ਕਾ ਰਾਖਾ ਆਪ ਸੁਆਮੀ, ਬੇਮੁਖ ਕੋ ਆਏ ਪਹੁੰਚੀ ਮੀਚ ਰਹਾਉ। ਉਸ ਕਾ ਕਹਿਆ ਕੋਇ ਨਾ ਸੁਣੀ, ਕਹੀਂ ਨਾ ਬੈਸਨ ਪਾਵੈ। ਈਹਾ ਦੁਖ ਆਗੈ ਨਰਕ ਭੁੰਚੈ, ਬਹੁ ਜੋਨੀ ਭਰਮਾਵੈ। ਪ੍ਰਗਟ ਭਇਆ ਖੰਡੀ ਬ੍ਰਹਮੰਡੀ, ਕੀਤਾ ਆਪਣਾ ਪਾਇਆ। ਨਾਨਕ ਸਰਨ ਨਿਰਭਉ ਕਰਤੇ ਕੀ, ਆਨੰਦ ਮੰਗਲ ਗੁਣ ਗਾਇਆ। ਸਾਰੰਗ ਮਹੱਲਾ ਪੰਜਵਾਂ। ਤ੍ਰਿਸ਼ਨਾ ਚਲਤ ਬਹੁ ਪ੍ਰਕਾਰ, ਪੂਰਨ ਹੋਤ ਨ ਕਤਹੂ ਬਾਤਹਿ, ਅੰਤ ਪਰਤੀਹਾਰ। ਰਹਾਉ। ਸਾਂਤ ਸੂਖ ਨਾ ਸਹਿਜ ਉਪਜੈ, ਇਹ ਇਸ ਵਿਵਹਾਰ। ਆਪ ਪਰ ਕਾ ਕਛ ਨਾ ਜਾਣੈ, ਕਾਮ ਕ੍ਰੋਧਹਿ ਜਾਰ। ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵੋ ਤਾਰ। ਚਰਨ ਕਮਲ ਸਰਣਾਏ ਨਾਨਕ, ਸਦ ਸਦਾ ਬਲਿਹਾਰ। ਸਾਰੰਗ ਮਹੱਲਾ ਪੰਜਵਾਂ। ਰੇ ਪਾਪੀ ਤੈਂ ਕਵਨ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ, ਜੀਉ ਪਿੰਡ ਜਿਨ ਦੀਨ। ਰਹਾਉ। ਖਾਤ ਪੀਵਤ ਸੁਵੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਦਰ ਬਿਲਲਾਟ ਕਰਤਾ, ਤਹਾਂ ਹੋਵਤ ਦੀਨ। ਮਹਾ ਮਾਦ ਬਿਕਾਰ ਭਾਂਦਾ, ਅਨਕ ਜੋਨ ਪਰਮੀਨ। ਗੋਬਿੰਦ ਬਿਸਰੇ ਕਵਨ ਦੁਖ ਗਣੀਐ, ਸੁਖ ਨਾਨਕ ਹਰ ਪਦ ਚੀਨ। ਸਾਰੰਗ ਮਹੱਲਾ ਪੰਜਵਾਂ। ਮਾਈ ਰੀ ਚਰਨਹਿ ਓਟ ਗਹੀ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ। ਰਹਾਉ। ਅਗਹਿ ਅਗਾਧ ਊਚ ਅਬਨਾਸੀ, ਕੀਮਤ ਜਾਤ ਨਾ ਕਹੀ। ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਰਬ ਮਹੀ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਮਿਲ ਸਾਧਹਿ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ ਨਾਨਕ, ਜਮ ਕੀ ਭੀਰ ਨਾ ਫਹੀ। ਸਾਰੰਗ ਮਹੱਲਾ ਪੰਜਵਾਂ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਿਆਲ ਆਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ। ਰਹਾਉ। ਨਿਰਮਲ ਭਏ ਊਜਲ ਜਸ ਗਾਵਤ, ਬਹੁਰ ਨਾ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਕਰ ਗਹਿ ਲੀਨੇ ਸਰਬਸ ਦੀਨੇ, ਦੀਪਕ ਭਇਓ ਉਜਾਰੋ। ਨਾਨਕ ਨਾਮ ਰਸਕ ਬੈਰਾਗੀ, ਕੁਲਹਿ ਸਮੂਹਾ ਤਾਰੋ। ਸਾਰੰਗ ਮਹੱਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਰਹਾਉ। ਨਾਮ ਵਿਸਾਰ ਚੱਲਹਿ ਅਨ ਮਾਰਗ, ਨਰਕ ਘੋਰ ਮਹਿ ਪਾਹੇ। ਅਨਕ ਸਜਾਈ ਗਣਤ ਨ ਆਵੈ, ਗਰਭੈ ਗਰਭ ਭਰਮਾਹੇ। ਸੇ ਧਨਵੰਤੇ ਸੇ ਪਤਵੰਤੇ, ਹਰ ਕੀ ਸਰਨ ਸਮਾਹੇ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨਾ ਆਵਹਿ ਜਾਹੇ। ਸਾਰੰਗ ਮਹੱਲਾ ਪੰਜਵਾਂ। ਹਰ ਕਾਟੀ ਕੁਟਲਤਾ ਕੁਠਾਰ, ਭ੍ਰਮ ਬਨ ਦਹਨ ਭਏ ਖਿਨ ਭੀਤਰ, RAM ਨਾਮ ਪਰਹਾਰ। ਰਹਾਉ। ਕਾਮ ਕ੍ਰੋਧ ਨਿੰਦਾ ਪਰਹਰੀਐ, ਕਾਢੇ ਸਾਧੂ ਕੈ ਸੰਗ ਮਾਰ। ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨਾ ਜੂਐ ਹਾਰ। ਆਠ ਪਹਿਰ ਪ੍ਰਭ ਕੇ ਗੁਣ ਗਾਵਹਿ, ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ, ਪੁਨਹਿ ਪੁਨਹਿ ਨਮਸਕਾਰ। ਸਾਰੰਗ ਮਹੱਲਾ ਪੰਜਵਾਂ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵਹਿ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਰਹਾਉ। ਸਾਧਕ ਸਿੱਧ ਸਗਲ ਮੁਨ ਲੋਚਹਿ, ਬਿਰਲੇ ਲਾਗੈ ਧਿਆਨ। ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ। ਜਾਂ ਕੈ ਹਿਰਦੈ ਵਸੈ ਭੈ ਭੰਜਨ, ਤਿਸ ਜਾਣੈ ਸਗਲ ਜਹਾਨ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹੋ ਨਾਨਕ ਮੰਗੈ ਦਾਨ। ਸਾਰੰਗ ਮਹੱਲਾ।